ਦੂਜਾ ਤੀਜਾ ਪੇਜ ਫੋਲਤਾ, ਹਜੇ ਤੱਕ ਖਬਰ ਨਹੀਂ ਲੱਗੀ। ਕਿੰਨੇ ਦਿਨ ਹੋ ਗਏ ਅਖਬਾਰ 'ਚ ਖਬਰ ਦਿੰਦੇ ਨੂੰ। ਓਏ ਹੋਏ, ਪਤਾ ਨਹੀਂ ਕਦੋਂ ਵਾਰੀ ਆਊਗੀ। ਲੈ, ਇਹ 'ਚ ਦੇਖਦਾ, ਇਹ 'ਚ ਵੀ ਹੈ ਨਹੀਂ। ਹਾਂ, ਲੈ, ਆ ਲੱਗ ਗਈ ਖਬਰ। ਹਾਂ, ਜੱਟ ਸਿੱਖ ਮੁੰਡਾ, 35 ਸਾਲ ਦਾ, ਚੰਗੀ ਜ਼ਮੀਨ ਜਾਇਦਾਦ। ਆ ਲੈ, ਮੋਬਾਈਲ ਨੰਬਰ 9815590323। ਲੈ, ਫੋਨ ਨੰਬਰ ਬਿਲਕੁਲ ਸਹੀ ਦਿੱਤਾ ਹੋਇਆ। ਹੁਣ ਆਉਣਗੇ ਆਪਾਂ ਨੂੰ ਫੋਨ ਕੁੜੀ ਵਾਲਿਆਂ ਦੇ।
ਮੈਨੂੰ ਨਹੀਂ ਲੱਗਦਾ ਵੀ ਕੋਈ ਫੋਨ ਆਊਗਾ। ਪਿਛਲੇ 3-4 ਸਾਲਾਂ ਤੋਂ ਆਪਾਂ ਖਬਰ ਦਿੰਦੇ ਆ ਰਹੇ ਹਾਂ, ਹੁਣ ਤੱਕ ਤਾਂ ਕੋਈ ਫੋਨ ਆਇਆ ਨਹੀਂ। ਆਪਣੇ ਮੁੰਡੇ ਦੀ ਉਮਰ 36-37 ਸਾਲ ਹੋ ਗਈ, ਪਰ ਆਪਾਂ ਹਰ ਵਾਰੀ 35 ਲਿਖਾਉਂਦੇ ਆ। ਕਿਉਂ ਤੁਸੀਂ ਆਪਣਾ ਸਮਾਂ ਤੇ ਪੈਸਾ ਖਰਾਬ ਕਰਨ ਲੱਗੇ ਹੋ?
ਫਿਰ ਹੁਣ ਤੂੰ ਹੀ ਦੱਸ, ਕਰੀਏ ਤਾਂ ਕੀ ਕਰੀਏ? ਜਵਾਨ ਮੁੰਡਾ ਘਰ ਨਾ, ਹੁਣ ਵਿਆਹੁਣਾ ਨਹੀਂ? ਐਂ ਕਿਵੇਂ ਵਧੂ ਅੱਗੇ ਆਪਣਾ ਵੰਸ਼?
ਮੈਂ ਤਾਂ ਐਂ ਕਹਿੰਦੀ ਆ ਕਿ ਤੁਸੀਂ ਆਪਣੇ ਕਿਸੇ ਮਿੱਤਰ ਦੋਸਤ ਨਾਲ ਗੱਲ ਕਰੋ। ਮੈਂ ਤਾਂ ਆਪਣੇ ਸਾਰੇ ਰਿਸ਼ਤੇਦਾਰਾਂ ਤੇ ਸਹੇਲੀਆਂ ਨਾਲ ਗੱਲ ਕਰ ਲਈ ਕਿ ਜਿਹੜਾ ਮੇਰੇ ਮੁੰਡੇ ਦਾ ਵਿਆਹ ਕਰਾਊ, ਮੈਂ ਉਹਨੂੰ 5 ਤੋਲੇ ਸੋਨਾ ਪਾਊਂ।
ਮੈਂ ਵੀ ਆਪਣੇ ਸਾਰੇ ਦੋਸਤਾਂ ਮਿੱਤਰਾਂ ਨੂੰ ਕਿਹਾ ਹੋਇਆ, ਪਰ ਮੇਰੇ ਦੋਸਤਾਂ ਮਿੱਤਰਾਂ ਦੇ ਤਾਂ ਆਪ ਮੁੰਡੇ ਕੁਆਰੇ ਬੈਠੇ ਨੇ। ਨਾ ਹੁਣ ਉਹ ਆਪਣੇ ਮੁੰਡੇ ਨੂੰ ਰਿਸ਼ਤਾ ਲੱਭਣ ਜਾਂ ਮੇਰੇ ਨੂੰ। ਚੱਲ, ਮੈਂ ਜਗਰਾਜ ਨਾਲ ਗੱਲ ਕਰਦਾ, ਉਹਨੂੰ ਪੁੱਛਦਾ, ਉਹ ਵੀ ਰੋਜ਼ ਅਖਬਾਰਾਂ 'ਚ ਖਬਰਾਂ ਦਿੰਦਾ, ਸ਼ਾਇਦ ਉਹਦੇ ਕੋਲ ਕੋਈ ਹੋਵੇ ਰਿਸ਼ਤਾ।
ਹੈਲੋ।
ਓਏ ਹਾਂ ਵੀ ਜਗਰਾਜ ਸਿਆਂ, ਕੀ ਹਾਲ ਚਾਲ ਆ ਤੇਰਾ?
ਉਹ ਬਾਈ, ਹਾਲ ਕਾਹਦਾ, ਮੰਦਾ ਹਾਲ ਹੀ ਆ ਯਾਰ। ਉਹ 20 ਦਿਨ ਹੋ ਗਏ ਮੁੰਡੇ ਦੀ ਨਿਊਜ਼ ਲਵਾਈ ਹੋਈ ਨੂੰ ਅਖਬਾਰ 'ਚ। ਉਹ ਯਾਰ, ਅੱਜ ਕੱਲ ਅਖਬਾਰ ਦੇ ਵਿੱਚ ਆ ਮੁੰਡੇ ਕੁੜੀਆਂ ਦੇ ਵਿਆਹਾਂ ਦੇ ਇਸ਼ਤਿਹਾਰ ਵੱਧ ਆਉਂਦੇ ਨੇ, ਹੋਰ ਤਾਂ ਕੋਈ ਖਬਰ ਆਉਂਦੀ ਨਹੀਂ। ਉਹ ਆ ਅਖਬਾਰਾਂ ਦਾ ਵੀ ਧੰਦਾ ਕੱਦਾ ਬੰਦ ਹੋ ਜਾਣਾ ਤਾ ਜੇ ਕਿਤੇ ਆ ਮੁੰਡੇ ਕੁੜੀਆਂ ਦੇ ਵਿਆਹ ਹੁੰਦੇ ਹੁੰਦੇ। ਇਹ ਤਾਂ ਹੁਣ ਮੁੰਡੇ ਕੁੜੀਆਂ ਦੇ ਰਿਸ਼ਤੇ ਨਹੀਂ ਹੁੰਦੇ, ਤਾਂ ਕਰਕੇ ਇਹਨਾਂ ਦਾ ਕੰਮ ਚੱਲਦਾ ਹੈ। ਅਖਬਾਰ ਵੀ ਅੱਜ ਕੱਲ ਨਾ ਆ ਛੜੇ ਮੁੰਡਿਆਂ ਕਰਕੇ ਹੀ ਚੱਲਦੇ ਨੇ। ਉਹ ਸੋਚਦੇ ਨੇ ਵੀ ਅੱਜ ਸਾਡੀ ਖਬਰ ਆਜੂ, ਕਿਸੇ ਕੁੜੀ ਵਾਲੇ ਦਾ ਫੋਨ ਆਜੂ।
ਆਹੋ, ਓ ਯਾਰ, ਮੈਂ ਵੀ ਇਸੇ ਕਰਕੇ ਅਖਬਾਰ ਲੈਣਾ। 10-15 ਦਿਨਾਂ ਬਾਅਦ ਇੱਕ ਖਬਰ ਮੈਂ ਵੀ ਲਵਾਉਣਾ ਕਿ ਮੇਰੇ ਮੁੰਡੇ ਨੂੰ ਰਿਸ਼ਤੇ ਦੀ ਲੋੜ ਆ। ਬਾਈ ਜੀ, ਹਜੇ ਤੱਕ ਤਾਂ ਕਿਸੇ ਦਾ ਫੋਨ ਆਇਆ ਨਹੀਂ ਮੈਨੂੰ, ਪਰ ਜੇ ਕਿਸੇ ਕੁੜੀ ਵਾਲਿਆਂ ਦਾ ਫੋਨ ਆ ਗਿਆ ਨਾ, ਮੈਂ ਤਾਂ ਉਹਨਾਂ ਦੀਆਂ ਸਾਰੀਆਂ ਡਿਮਾਂਡਾਂ ਮੰਨ ਲੈਣੀਆਂ ਨੇ। ਬਸ ਕਿਸੇ ਤਰੀਕੇ ਨਾਲ ਮੇਰੇ ਮੁੰਡੇ ਦਾ ਰਿਸ਼ਤਾ ਹੋ ਜਾਵੇ।
ਉਹ ਸਾਡੇ ਪਿੰਡ ਵੀ ਜੰਨ ਚੜ੍ਹੀ ਨੂੰ ਕਈ ਸਾਲ ਹੋ ਗਏ, ਇਹ ਖਬਰਾਂ ਪਹਿਲਾਂ ਹਰਿਆਣੇ ਰਾਜਸਥਾਨ 'ਚ ਸੁਣਦੇ ਹੁੰਦੇ ਸੀ। ਇਹ ਹਾਲ ਪੰਜਾਬ ਦਾ ਹੋ ਜੂ, ਇਹ ਨਹੀਂ ਤਾਂ ਕਦੇ ਸੋਚਿਆ। ਸਾਡੇ ਵੀ ਹੁਣ ਪਿੰਡ-ਪਿੰਡ ਵਿੱਚ ਛੜੇ ਮੁੰਡਿਆਂ ਦੀ ਫੌਜ ਵੱਧਦੀ ਜਾ ਰਹੀ ਆ।
ਪੁਰਾਣੇ ਜ਼ਮਾਨੇ ਵਿੱਚ ਵੀ ਆਹੀ ਹਾਲ ਹੁੰਦਾ ਸੀ। ਹਰ ਘਰ ਵਿੱਚ ਚਾਰ ਪੰਜ ਭਰਾ ਹੁੰਦੇ ਸੀਗੇ ਤੇ ਉਹਨਾਂ ਦੇ ਵਿੱਚੋਂ ਇੱਕ ਵਿਆਹਿਆ ਹੁੰਦਾ ਸੀ। ਉਹ ਘੱਟੋ ਘੱਟ ਚਾਰ ਪੰਜਾਂ ਚੋਂ ਇੱਕ ਤਾਂ ਵਿਆਹਿਆ ਹੁੰਦਾ ਸੀ। ਪਰ ਹੁਣ ਇੱਕ ਮੁੰਡਾ ਹੁੰਦਾ, ਉਹ ਵੀ ਛੜਾ। ਮੈਨੂੰ ਲੱਗਦਾ ਉਹ ਦਿਨ ਦੂਰ ਨਹੀਂ, ਚਾਰ ਪੰਜ ਮੁੰਡੇ ਰਲ ਕੇ ਇੱਕ ਕੁੜੀ ਨਾਲ ਵਿਆਹ ਕਰਾਇਆ ਕਰਨਗੇ, ਬਾਕੀ ਸਾਰੇ ਉਹਦੇ ਕੋਲੇ ਰੋਟੀ ਖਾਣਗੇ। ਆਹੋ। ਉਹ ਹਾਂ, ਉਹ ਮੇਰੇ ਦਿਮਾਗ 'ਚ ਇੱਕ ਆਈਡੀਆ ਆ ਗਿਆ। ਉਹ ਤੂੰ ਫੋਨ ਕੱਟ।
ਉਹ ਮੈਨੂੰ ਵੀ ਦੱਸ ਦੇ, ਕੀ ਆਈਡੀਆ ਆ ਗਿਆ ਤੈਨੂੰ?
ਉਹ ਤੈਨੂੰ ਵੀ ਦੱਸੂਗਾ, ਪਹਿਲਾਂ ਮੈਂ ਆਪਣੀ ਘਰ ਵਾਲੀ ਨਾਲ ਤਾਂ ਸਾਂਝੀ ਕਰ ਲਾਂ। ਹਾਂ, ਤੂੰ ਫੋਨ ਕਰ ਦੇ।
ਨਾ ਕਿਹੜੀ ਸਕੀਮ ਆ ਗਈ ਤੁਹਾਡੇ ਦਿਮਾਗ 'ਚ?
ਸਕੀਮ ਮੇਰੇ ਦਿਮਾਗ 'ਚ ਇਹ ਆਈ ਆ, ਤੇਰੇ ਭਰਾ ਦੇ ਇੱਕੋ ਇੱਕ ਕੁੜੀ ਆ, ਉਹਨੂੰ ਕਹਿ, ਉਹ ਕਹੇ ਮੈਂ ਆਪਣੀ ਕੁੜੀ ਦਾ ਰਿਸ਼ਤਾ ਉੱਥੇ ਕਰੂੰ ਜਿਹੜਾ ਮੇਰੀ ਭੈਣ ਦੇ ਮੁੰਡੇ ਨੂੰ ਰਿਸ਼ਤਾ ਕਰਾਊ।
ਨਾ ਜੀ ਨਾ, ਤੁਹਾਡੀ ਇਹ ਸਕੀਮ ਨਹੀਂ ਚੱਲਣੀ।
ਕਿਉਂ?
ਮੇਰੇ ਪੇਕਿਆਂ ਨਾਲ ਤਾਂ ਆਪਣੀ ਕਦੋਂ ਦੀ ਵਿਗੜੀ ਹੋਈ ਹੈ। ਆ ਜਦੋਂ ਆਪਾਂ ਕੋਠੀ ਬਣਾਉਣੀ ਸੀ ਨਾ, ਮੈਂ ਆਪਣੇ ਭਰਾ ਤੋਂ ਆਪਣਾ ਹਿੱਸਾ ਮੰਗ ਲਿਆ ਸੀ। ਆ ਉਹੀ ਹਿੱਸਾ ਵੇਚ ਕੇ ਆਪਾਂ ਕੋਠੀ ਬਣਾਈ ਹੈ। ਬਸ ਉਦੋਂ ਤੋਂ ਨਾ ਮੈਂ ਕਦੇ ਪੇਕੇ ਜਾ ਕੇ ਵੜੀ ਆਂ ਤੇ ਨਾ ਹੀ ਉਹ ਕਦੇ ਮੇਰੇ ਘਰ ਆਇਆ। ਇਹ ਰਿਸ਼ਤੇ ਦੀ ਗੱਲ ਕਰਨੀ ਤਾਂ ਬਹੁਤ ਦੂਰ ਦੀ ਗੱਲ ਆ, ਉਹਨੇ ਤਾਂ ਮੇਰੇ ਨਾਲ ਹੁਣੀ ਗੱਲ ਨਹੀਂ ਕਰਨੀ।
ਓਏ ਕਮਲੀ ਹੋ ਗਈ ਆ? ਕਦੇ ਨਹੁੰਆਂ ਨਾਲੋਂ ਵੀ ਮਾਸ ਟੁੱਟਿਆ? ਉਹ ਤੂੰ ਐ ਕਰ, ਆਪਾਂ ਆਪਣੇ ਵਾਲੀ ਜ਼ਮੀਨ ਚੋਂ 2 ਕਿੱਲੇ ਦੇ ਦੇਣੇ ਉਹਨਾਂ ਨੂੰ। ਤੂੰ ਕਿਸੇ ਵੀ ਤਰੀਕੇ ਨਾਲ ਆਪਣੇ ਪੇਕਿਆਂ ਨਾਲ ਬਣਾਉਣ ਵਾਲੀ ਗੱਲ ਕਰ। ਓਏ ਆਪਾਂ ਮਿੰਨਤ ਮੁੰਨਤ ਕਰ ਲੈਂਦੇ ਆ ਉਹਨਾਂ ਦੀ। ਚੱਲ ਉੱਠ, ਤਿਆਰ ਹੋ, ਆਪਾਂ ਚੱਲਦੇ ਆ ਤੇਰੇ ਪੇਕਿਆਂ ਨੂੰ। ਚੱਲ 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 ਚੱਲ। ਮੈਂ ਕੱਪੜੇ ਬਦਲ ਲਵਾਂ।
ਆਹ ਬੁੜੀ ਦਾ ਬੇੜਾ ਬੈਠਿਆ। ਇਹੋ ਜਿਹੀਆਂ ਬੁੜੀਆਂ ਕਰਕੇ ਹੀ ਅੱਜ ਤੱਕ ਇੰਨੀਆਂ ਭਰੂਣ ਹੱਤਿਆਵਾਂ ਹੋਈਆਂ ਨੇ। ਇਹ ਪੁਰਾਣੀਆਂ ਬੁੜੀਆਂ ਨੇ ਜਿੱਦ ਫੜ ਕੇ ਰੱਖੀ ਹੋਈ ਸੀ ਕਿ ਸਾਨੂੰ ਤਾਂ ਪੋਤਾ ਹੀ ਚਾਹੀਦਾ, ਹਰੇਕ ਬੁੜੀ ਨੂੰ ਪੋਤਾ ਹੀ ਚਾਹੀਦਾ ਹੁੰਦਾ। ਆ ਬੁੜੀਏ, ਤੂੰ ਤਾਂ ਮਰ ਗਈ, ਆ ਹੁਣ ਤੇਰੇ ਪੋਤੇ ਦਾ ਰਿਸ਼ਤਾ ਨਹੀਂ ਹੁੰਦਾ। ਸਾਨੂੰ ਹੀ ਪਤਾ ਕਿ ਆਪਣੇ ਪੁੱਤ ਨੂੰ ਵਿਆਹੁਣ ਲਈ ਸਾਨੂੰ ਕੀ ਕੀ ਪਾਪੜ ਵੇਲਣੇ ਪੈ ਰਹੇ ਨੇ। ਮੈਨੂੰ ਨਹੀਂ ਪਤਾ ਮੈਂ ਕਦੋਂ ਦੇਖੂੰ ਆਪਣੇ ਪੋਤੇ ਪੋਤੀਆਂ ਦਾ ਮੂੰਹ।